ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਸਰਬਜੀਤ ਕੌਰ। ਅੱਜ ਦੀ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਤੇ ਗੱਲਬਾਤ। ਪਹਿਲਾਂ ਅਸੀਂ ਗੱਲ ਕਰਦੇ ਹਾਂ ਨਵੇਂ G S T ਸੁਧਾਰਾਂ ਬਾਰੇ। ਸਰਕਾਰ ਨੇ ਵਸਤੂ ਤੇ ਸੇਵਾ ਟੈਕਸ ਵਿੱਚ ਮਹੱਤਵਪੂਰਨ ਸੁਧਾਰ ਕੀਤੇ ਨੇ। G S T ਦਾ ਢਾਂਚਾ ਇਸ ਤਰ੍ਹਾਂ ਤਿਆਰ ਕੀਤਾ ਗਿਆ ਕਿ ਇਹ ਰੋਜ਼ਾਨਾ ਦੀਆਂ ਘਰੇਲੂ ਵਸਤਾਂ ਤੇ ਖੇਤੀਬਾੜੀ ਉਤਪਾਦਾਂ ਨੂੰ ਵਧੇਰੇ ਕਿਫਾਇਤੀ ਬਣਾ ਦੇਗਾ। ਜਦੋਂ ਵਸਤਾਂ ਦੀਆਂ ਕੀਮਤਾਂ ਘੱਟ ਹੋਣਗੀਆਂ ਤਾਂ ਮੰਗ ਨੂੰ ਇੱਕ ਮਹੱਤਵਪੂਰਨ ਹੁਲਾਰਾ ਮਿਲੇਗਾ। ਇਹਨਾਂ ਸੁਧਾਰਾਂ ਨੇ ਸਮਾਜ ਦੇ ਸਾਰੇ ਵਰਗਾਂ ਲਈ ਉਸਾਰੂ ਪ੍ਰਭਾਵ ਲਿਆਂਦੇ ਨੇ। ਜਿੱਥੇ ਘਰੇਲੂ ਵਸਤਾਂ ਉੱਪਰ G S T ਘਟਣ ਤੇ ਉਹਨਾਂ ਦੇ ਸਸਤੇ ਹੋਣ ਨਾਲ ਸਵਾਣੀਆਂ ਖੁਸ਼ ਨੇ, ਉੱਥੇ ਹੀ ਹੋਰ ਆਮ ਲੋਕਾਂ ਤੇ ਵਪਾਰੀਆਂ ਦੇ ਚਿਹਰੇ ਤੇ ਵੀ ਰਾਹਤ ਦੇਖਣ ਨੂੰ ਮਿਲੀ ਏ। ਕਿਸਾਨਾਂ ਲਈ ਖੇਤੀਬਾੜੀ ਸਾਜ਼ੋ ਸਮਾਨ ਸਸਤਾ ਹੋਇਆ ਹੈ, ਜਿਸ ਨਾਲ ਉਹ ਤਸੱਲੀ ਮਹਿਸੂਸ ਕਰ ਰਹੇ ਨੇ। ਆਓ ਪਹਿਲਾਂ ਸੁਣਦੇ ਹਾਂ ਸੁਆਣੀਆਂ ਦੇ ਵਿਚਾਰ ਕਿ ਉਹ ਘਰੇਲੂ ਵਸਤਾਂ ਤੇ G S T ਦਰਾਂ ਘਟਣ ਨਾਲ ਕੀ ਮਹਿਸੂਸ ਕਰਦੀਆਂ ਨੇ।
ਮੈਂ ਰਾਜ ਬੋਲ ਰਹੀ ਹਾਂ ਮੋਹਾਲੀ ਤੋਂ। ਉਹ ਜਿਹੜਾ G S T ਬਾਈ ਤਰੀਕ ਤੋਂ ਲਾਗੂ ਹੋਣ ਜਾ ਰਿਹਾ ਹੈ, ਸਾਰੇ ਸਮਾਜ ਲਈ ਕਾਫੀ ਅੱਛਾ ਸਾਬਤ ਹੋਏਗਾ। ਜਿਹਦਾ ਅਠਾਈ ਤੋਂ ਅਠਾਰਾਂ ਪਰਸੈਂਟ ਰਹਿ ਗਿਆ ਔਰ ਬਾਰਾਂ ਤੋਂ ਪੰਜ ਪਰਸੈਂਟ ਰਹਿ ਗਿਆ। ਲੋਕਾਂ ਨੂੰ ਕਾਫੀ ਫਾਇਦਾ ਹੋਏਗਾ, ਗਰੀਬ ਖਾਸ ਕਰਕੇ ਗਰੀਬਾਂ ਨੂੰ ਜ਼ਿਆਦਾ ਫਾਇਦਾ ਹੋਏਗਾ। ਜਿੱਦਾਂ ਗ੍ਰਹਿਣੀਆਂ ਹੋਣਗੀਆਂ, ਰਸੋਈ ਦਾ ਸਮਾਨ, ਤੇਲ, ਰਾਸ਼ਨ, ਆਟਾ ਵਗੈਰਾ ਸਸਤਾ ਹੋ ਰਿਹਾ, ਉਹਦੇ ਨਾਲ ਥੋੜ੍ਹੀ ਸਾਨੂੰ ਅੱਛਾ ਮਹਿਸੂਸ ਹੋਏਗਾ ਕਿ ਹਾਂ ਥੋੜ੍ਹਾ ਸੇ ਬਚਤ ਕਰਕੇ ਕੁਝ ਜੋੜ ਸਕਾਂ।
ਮੇਰਾ ਨਾਂ ਸਵਿਤਾ ਹੈ, ਮੈਂ jalandhar ਤੋਂ ਹਾਂ। G S T ਜਿਹੜਾ ਘਟਿਆ ਉਹਦੇ ਨਾਲ ਸਾਨੂੰ ਬਹੁਤ ਫਾਇਦਾ ਹੋਇਆ। ਪਹਿਲਾਂ ਸਾਡਾ ਰਾਸ਼ਨ ਮਹਿੰਗਾ ਆਉਂਦਾ ਸੀ, ਹੁਣ ਬਹੁਤ ਉਮੀਦ ਹੈ ਕਿ ਹੁਣ ਰਾਸ਼ਨ ਸਸਤਾ ਹੋਊਗਾ ਅਤੇ ਅਸੀਂ ਜ਼ਿਆਦਾ ਚੀਜ਼ਾਂ ਖਰੀਦ ਸਕਾਂਗੇ। ਇਹ ਚੰਗਾ ਫੈਸਲਾ ਹੈ ਕਿ ਇਹ ਤਿਉਹਾਰ ਆ ਰਹੇ ਨੇ ਅਤੇ ਅਸੀਂ ਸ਼ੋਪਿੰਗ ਵੀ ਬਹੁਤ ਕਰਾਂਗੇ।
ਇਸੇ ਤਰ੍ਹਾਂ ਵਪਾਰੀਆਂ 'ਚ ਵੀ ਉਤਸ਼ਾਹ ਹੈ ਕਿ G S T ਦਰਾਂ ਘਟਣ ਨਾਲ ਹੁਣ ਮੰਗ ਵਧੇਗੀ ਤੇ ਉਹਨਾਂ ਦੀ ਵਿਕਰੀ 'ਚ ਵਾਧਾ ਹੋਏਗਾ। ਫਰੀਦਕੋਟ ਦੇ punjab ਮੋਟਰਸ ਤੋਂ ਦਵਿੰਦਰ ਸਿੰਘ ਨੇ ਕਿਹਾ।
ਦਵਿੰਦਰ ਸਿੰਘ ਫਰੀਦਕੋਟ ਤੋਂ। ਜਿਹੜੀਆਂ G S T ਦੀਆਂ ਦਰਾਂ ਘਟਾਈਆਂ ਨੇ, ਬਹੁਤ ਹੀ ਕਾਬਲੇ ਤਾਰੀਫ ਇਹ ਕਾਰਜ ਕੀਤਾ। punjab ਸੂਬਾ ਐਗਰੀਕਲਚਰ ਡਿਪੈਂਡਡ ਹੋਣ ਕਰਕੇ ਸਾਡਾ ਸਾਰਾ ਦਾਰਾ ਦਾਰੋ ਮਦਾਰ ਹੀ ਕਿਸਾਨੀ ਤੇ ਡਿਪੈਂਡਡ ਹੈ। ਘਰ ਵਿੱਚ ਵਰਤੋਂ ਆਉਣ ਵਾਲੀਆਂ ਜਿੰਨੀਆਂ ਵੀ ਸਾਡੀਆਂ ਵਸਤੂਆਂ ਨੇ, ਉਹਨਾਂ ਉੱਪਰ ਵੀ G S T ਘਟਿਆ ਹੈ। ਸੋ ਅਸੀਂ G S T ਦੀਆਂ ਦਰਾਂ ਘਟਣ ਦੇ ਨਾਲ ਬੇਹੱਦ ਮਸ਼ਕੂਰ ਹਾਂ ਸਰਕਾਰਾਂ ਦੇ।
ਆਮ ਲੋਕਾਂ ਨੇ ਵੀ G S T ਦਰਾਂ ਘਟਣ ਤੇ ਉਤਸ਼ਾਹ ਜ਼ਾਹਿਰ ਕੀਤਾ ਹੈ।
ਮੈਂ doctor Rajiv Manhas, Baba Farid University of Health Sciences Faridkot ਤੋਂ। G S T ਦਰਾਂ ਘਟਣ ਨਾਲ ਘਰ ਦਾ ਖਰਚਾ ਹੌਲਾ ਹੋ ਜਾਵੇਗਾ। ਰੋਜ਼ਾਨਾ ਦੀਆਂ ਚੀਜ਼ਾਂ ਜਿਵੇਂ ਰਾਸ਼ਨ ਤੇ ਘਰੇਲੂ ਸਮਾਨ ਹੁਣ ਸਸਤਾ ਮਿਲਣ ਨਾਲ ਪਰਿਵਾਰ ਲਈ ਵੱਡੀ ਰਾਹਤ ਹੋ ਜਾਵੇਗੀ। ਨਾਲ ਹੀ ਜਦੋਂ ਗੱਲ ਮੈਡੀਕਲ ਖੇਤਰ ਦੀ ਆਉਂਦੀ ਹੈ ਤਾਂ G S T ਘਟਣ ਨਾਲ ਦਵਾਈਆਂ, ਬੀਮਾ ਯੋਜਨਾਵਾਂ ਅਤੇ ਮੈਡੀਕਲ ਸਮਾਨ ਵੀ ਹੋਰ ਸਸਤਾ ਹੋ ਜਾਵੇਗਾ। ਸੋ ਕੁੱਲ ਮਿਲਾ ਕੇ ਇਹ ਫੈਸਲਾ ਹਰ ਵਰਗ ਲਈ ਇੱਕ ਸਕਾਰਾਤਮਕ ਅਤੇ ਸਵਾਗਤਯੋਗ ਬਦਲਾਅ ਹੈ।
ਮੈਂ doctor Pankaj Garg, principal, Baba Farid law college Faridkot. ਜਿਹੜੀ ਅਨਾਉਂਸਮੈਂਟ ਗੌਰਮੈਂਟ ਵੱਲੋਂ ਕੀਤੀ ਗਈ ਨਵੀਂ ਦਰਾਂ ਦੀ, ਉਹ ਪੰਜ ਪਰਸੈਂਟ ਤੇ ਅਠਾਰਾਂ ਪਰਸੈਂਟ ਦੀ ਦੋ ਸਲੈਬ ਰੱਖੀ। ਦਰਾਂ ਘਟਾ ਕੇ G S T ਦੀ ਜਿਹੜਾ ਮਿਡਲ ਕਲਾਸ ਹੈ, ਉਹਨੂੰ ਇੱਕ ਬਹੁਤ ਵੱਡਾ ਲਾਭ ਹੋਣ ਵਾਲਾ ਹੈ। ਜਿਹੜੀ ਹਾਊਸ ਹੋਲਡ ਅਸੈਂਸ਼ੀਅਲਸ ਨੇ, ਜਿਹੜੀ ਰੂਟੀਨ ਦੀ ਚੀਜ਼ਾਂ ਵਰਤੋਂ ਵਿੱਚ ਆਉਂਦੀ ਨੇ, ਜਿਵੇਂ ਕਿ ਸਾਬਣ, ਟੂਥਪੇਸਟ, ਬ੍ਰੈਡ, ਉਹਨਾਂ ਨੂੰ ਇਸ ਦਾ ਬੜਾ ਲਾਭ ਹੋ ਰਿਹਾ ਕਿਉਂਕਿ ਉਹ ਪੰਜ ਪਰਸੈਂਟ ਦੀ ਸਲੈਬ ਵਿੱਚ ਫਾਲ ਕਰਨਗੇ ਹੁਣ।
ਕੇਂਦਰ ਸਰਕਾਰ ਨੇ ਜੋ ਇੱਕ ਬਹੁਤ ਵੱਡੀ ਰਾਹਤ ਵਪਾਰੀਆਂ ਨੂੰ ਤੇ ਆਮ ਜਨਤਾ ਦੇ ਉੱਤੇ ਕੀਤੀ ਹੈ, ਜਿਹੜਾ G S T ਦੀਆਂ ਸਲੈਬਾਂ ਸੀਗੀਆਂ ਉਹਨਾਂ ਨੂੰ ਘਟਾ ਕੇ ਦੋ ਸਲੈਬਾਂ ਤੇ ਲੈ ਆਂਦੇ ਨੇ, ਜਿਹਦੇ ਨਾਲ ਆਮ ਜਨਤਾ ਤੇ ਵਪਾਰੀ ਵਰਗ ਦੇ ਉੱਤੇ ਬਹੁਤ ਹੀ ਵਧੀਆ ਇਹਦਾ ਇੱਕ ਅਸਰ ਪੈਣ ਵਾਲਾ ਹੈ। ਕਾਫੀ ਦੇਰ ਤੋਂ ਥੰਮਿਆ ਹੋਇਆ, ਰੁਕਿਆ ਹੋਇਆ ਵਪਾਰ ਜਿਹੜਾ ਹੈਗਾ, ਇੱਕ ਆਪਣੀ ਲਹਿਰ ਨਾਲ ਦੁਬਾਰਾ ਸ਼ੁਰੂ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਮਾਰਕੀਟ ਦੇ ਵਿੱਚ।
ਭਗਵਾਨ ਦਾਸ ਗੁਪਤਾ, ਪਟਿਆਲਾ। ਭਾਰਤ ਸਰਕਾਰ ਨੇ ਜੀ ਐਸ ਟੀ ਦੇ ਵਿੱਚ ਭਾਰੀ ਕਟੌਤੀ ਕੀਤੀ ਹੈ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਇਹਦੇ ਨਾਲ ਵਪਾਰੀ ਵਰਗ ਨੂੰ ਬਹੁਤ ਸਹੂਲਤ ਹੋਈ ਹੈ, ਦੁਕਾਨਦਾਰਾਂ ਨੂੰ ਵੀ, ਕਿਸਾਨਾਂ ਨੂੰ, ਗ੍ਰਹਿਣੀਆਂ ਨੂੰ ਤੇ ਆਮ ਵਿਅਕਤੀ ਨੂੰ ਵੀ ਜਿਹੜਾ ਇਸ ਤੋਂ ਬਹੁਤ ਫਾਇਦਾ ਹੋਇਆ।
ਕਿਸਾਨਾਂ 'ਚ ਵੀ G S T ਦਰਾਂ ਘਟਣ ਨਾਲ ਰਾਹਤ ਦੇਖਣ ਨੂੰ ਮਿਲ ਰਹੀ ਹੈ। ਕਿਸਾਨ ਸੰਦ, ਖਾਦਾਂ ਤੇ ਹੋਰ ਸਾਜ਼ੋ ਸਮਾਨ ਸਸਤਾ ਹੋਣ ਤੇ ਖੁਸ਼ ਨੇ।
ਮੈਂ ਗੁਰਦੀਪ ਸਿੰਘ, ਕਿਸਾਨ ਆਗੂ, ਪਿੰਡ ਮੁਸਤਾਬਾ ਜੱਟਾਂ। ਰੱਖਾਂਗਾ ਵੀ ਦੇਰ ਆਏ ਦਰੁਸਤ ਆਏ। ਜਦੋਂ ਇਹ G S T ਕਾਨੂੰਨ ਸਰਕਾਰ ਨੇ ਲਾਗੂ ਕੀਤਾ ਸੀਗਾ, ਉਦੋਂ ਹੀ ਪਹਿਲਾਂ ਇਹਦੇ ਇਹਦੀਆਂ ਜਿਹੜੀਆਂ ਦਰਾਂ ਸੀਗੀਆਂ ਉਹ ਘੱਟ ਹੋਣੀਆਂ ਚਾਹੀਦੀਆਂ, ਪਰ ਉਸ ਮੌਕੇ ਸਰਕਾਰ ਨੇ ਇਹਦੀਆਂ ਦਰਾਂ ਹੀ ਇੰਨੀਆਂ ਉੱਚੀਆਂ ਰੱਖ ਦਿੱਤੀਆਂ ਵੀ ਜਿਹੜੀਆਂ ਲੋਕਾਂ ਦੀ ਪਹੁੰਚ ਤੋਂ ਬਾਹਰ ਸੀ ਤੇ ਉਹਦੇ ਨਾਲ ਬੜੀ ਮਹਿੰਗਾਈ ਦੀ ਲੋਕਾਂ ਨੂੰ ਮਾਰ ਪਈ। ਪਰ ਫਿਰ ਵੀ ਚਲੋ ਜੇ ਸਰਕਾਰ ਦਾ ਇੱਧਰ ਧਿਆਨ ਗਿਆ ਵਾ ਵੀ ਇਹ G S T ਦਰਾਂ ਘਟਾਈਆਂ ਨੇ ਤੇ ਉਹਦਾ ਆਪ ਹੀ ਆਮ ਵਰਗ ਨੂੰ ਵੀ ਸਾਰਾ ਫਾਇਦਾ ਹੁੰਦਾ ਵਾ।
ਮੈਂ ਕਿਸਾਨ ਬੂਟਾ ਸਿੰਘ ਦੌਲਤਪੁਰਾ, ਜੋ ਭਾਰਤ ਸਰਕਾਰ ਵੱਲੋਂ G S T ਦਰਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ, ਉਸ ਦੀ ਸ਼ਲਾਘਾ ਕਰਦਾ ਔਰ ਖੇਤੀ ਵਿੱਚ ਹਰ ਤਰ੍ਹਾਂ ਦੀ ਵਰਤੇ ਜਾਣ ਵਾਲੀਆਂ ਲੋੜਾਂ ਜਾਂ ਢੋਆ ਢੁਆਈ ਵਾਸਤੇ ਸਾਨੂੰ ਜਿਹੜੀ ਟੂ ਵੀਲਰ ਜਾਂ ਫੋਰ ਵੀਲਰ ਮਸ਼ੀਨਰੀ ਹੈ, ਉਹਦੇ ਉੱਪਰ G S T ਦੀ ਕਟੌਤੀ ਕੀਤੀ ਗਈ ਹੈ। ਸਾਨੂੰ ਇਹਦੇ ਨਾਲ ਕਾਫੀ ਫਾਇਦਾ ਹੋਊਗਾ।
ਮੈਂ ਗੋਰਾ ਸਿੰਘ ਭੈਣੀ ਬਾਗਾ, ਜ਼ਿਲ੍ਹਾ ਮਾਨਸਾ, ਜੋ ਕਿ ਕੇਂਦਰ ਸਰਕਾਰ ਵੱਲੋਂ G S T ਦੀਆਂ ਦਰਾਂ ਦੇ ਵਿੱਚ ਕਟੌਤੀ ਕੀਤੀ ਗਈ ਹੈ, ਉਹਦੇ ਵਿੱਚ ਬਹੁਤ ਫਾਇਦਾ ਹੋਇਆ ਹੈਗਾ, ਕਿਉਂਕਿ ਜਿਹੜੇ ਨਵੇਂ ਵਹੀਕਲ ਲੈਣੇ ਹੈ ਜਾਂ ਹੋਰ ਚੀਜ਼ਾਂ ਦੇ ਉੱਪਰ ਰੋਜ਼ ਦੀ ਸਾਡੀ ਜ਼ਿੰਦਗੀ ਨਾਲ ਖਾਣ ਪੀਣ ਵਾਲੀਆਂ ਚੀਜ਼ਾਂ ਨੇ, ਚਾਹੇ ਮਸ਼ੀਨਰੀ ਹੈ, ਚਾਹੇ ਕੋਈ ਵੀ ਚੀਜ਼ ਹੈ, ਉਹਦੇ ਉੱਤੇ ਜੋ ਕਟੌਤੀ ਕੀਤੀ ਗਈ ਹੈ ਉਹ ਬਹੁਤ ਵਧੀਆ ਕਦਮ ਹੈ। ਅਸੀਂ ਧੰਨਵਾਦ ਕਰਦੇ ਹਾਂ।
ਆਓ ਹੁਣ ਗੱਲ ਕਰਦੇ ਹਾਂ ਪੋਸ਼ਣ ਮਾਹ ਬਾਰੇ, ਜਿਸ ਦੌਰਾਨ ਸਤਾਰਾਂ ਸਤੰਬਰ ਤੋਂ ਸੋਲਾਂ ਅਕਤੂਬਰ ਤੱਕ ਔਰਤਾਂ ਤੇ ਬੱਚਿਆਂ ਦੇ ਪੋਸ਼ਣ ਅਤੇ ਸਿਹਤ ਉੱਪਰ ਖਾਸ ਧਿਆਨ ਦਿੰਦਿਆਂ ਉਪਰਾਲੇ ਕੀਤੇ ਜਾ ਰਹੇ ਨੇ। ਇਸ ਸੰਬੰਧੀ ਇਸ ਸੰਬੰਧੀ ਡਾਕਟਰਾਂ ਅਤੇ ਸਿਹਤ ਤੇ ਆਂਗਣਵਾੜੀ ਵਰਕਰਾਂ ਨੇ ਵੇਰਵੇ ਸਾਂਝੇ ਕੀਤੇ।
ਔਰਤਾਂ ਦੇ ਲਈ ਅਲੱਗ-ਅਲੱਗ ਐਕਟੀਵਿਟੀਜ਼ ਹੈ, ਜਿਵੇਂ ਉਹਨਾਂ ਦਾ ਟੀਕਾਕਰਨ ਹੈ, ਕੋਈ ਚੈੱਕਅਪਸ ਹੈ, ਉਸ ਬਾਰੇ ਸਾਰੇ ਇੰਸਟੀਟਿਊਸ਼ਨਸ ਵੱਲੋਂ ਕੰਮ ਕੀਤਾ ਜਾ ਰਿਹਾ ਹੈ ਔਰ ਇਹ ਬੜਾ ਜ਼ਰੂਰੀ ਹੈ ਕਿਉਂਕਿ ਸਾਡੀ ਪੰਜਾਹ ਪਰਸੈਂਟ ਜਿਹੜੀ ਆਬਾਦੀ ਹੈ ਨਾਰੀ ਸ਼ਕਤੀ ਹੈ, ਤਾਂ ਉਸ ਦਾ ਸਵਸਥ ਰਹਿਣਾ ਬਹੁਤ ਜ਼ਰੂਰੀ ਹੈ ਤੇ ਉਸ ਦੇ ਸਵਸਥ ਲਈ ਜੋ ਇਹ ਪ੍ਰਧਾਨ ਮੰਤਰੀ ਜੀ ਵੱਲੋਂ ਇਹ ਪੰਦਰਾਂ ਦਿਨਾਂ ਦਾ ਕੈਂਪੇਨ ਚਲਾਇਆ ਗਿਆ, ਇਹ ਬਹੁਤ ਸ਼ਲਾਘਾਯੋਗ ਕਦਮ ਹੈ ਕਿਉਂਕਿ ਇੱਕ ਜਿਹੜੀ ਸਿਹਤਮੰਦ ਨਾਰੀ ਹੀ ਸਿਹਤਮੰਦ ਪਰਿਵਾਰ ਤੇ ਸਿਹਤਮੰਦ ਦੇਸ਼ ਦੇ ਲਈ ਜ਼ਰੂਰਤ ਹੈ ਸਾਡੀ। ਸੋ ਮੈਂ ਸਭ ਨੂੰ ਅਪੀਲ ਕਰਾਂਗਾ, ਇਹ ਕੀਤਾ ਜਾ ਰਿਹਾ ਹੈ ਨਾਰੀ ਸ਼ਕਤੀ ਨੂੰ ਸੰਗਠਿਤ ਸੁਰੱਖਿਅਤ ਰੱਖਣ ਲਈ ਜੋ ਉਹਨਾਂ ਦੇ ਸਿਹਤ ਦੇ ਵਿੱਚ ਜਿਹੜਾ ਪੋਸ਼ਣ ਮਾਹ ਮਨਾਇਆ ਜਾ ਰਿਹਾ, ਉਸ 'ਚ ਵੱਧ ਤੋਂ ਵੱਧ ਸਾਨੂੰ ਭਾਗ ਲੈਣਾ ਚਾਹੀਦਾ। ਧੰਨਵਾਦ।
ਮੈਂ ਡਾਕਟਰ ਪ੍ਰੇਰਨਾ ਮਹਾਜਨ, ਬੱਚਿਆਂ ਦੀ ਮਾਹਿਰ, ਸਿਵਲ ਹਸਪਤਾਲ ਗੁਰਦਾਸਪੁਰ ਵਿੱਚੋਂ। ਅਸੀਂ ਛੋਟੇ ਬੱਚਿਆਂ ਦੀ ਚੰਗੀ ਸਿਹਤ ਲਈ ਮਦਰ ਬ੍ਰੈਸਟ ਫੀਡ ਦਿੱਤੀ ਜਾਏ ਤਾਂ ਜੋ ਉਹ ਕਿਸੇ ਵੀ ਤਰ੍ਹਾਂ ਦੀ ਇਨਫੈਕਸ਼ਨ ਤੋਂ ਬਚਾਏ ਜਾ ਸਕਣ, ਕਿਉਂਕਿ ਅੱਜ ਕੱਲ੍ਹ ਡਾਇਰੀਆ ਵਗੈਰਾ ਦਾ ਸੀਜ਼ਨ ਸਟਾਰਟ ਹੋ ਜਾਂਦਾ ਹੈ। ਇਸ ਲਈ ਸਰਕਾਰ ਵੱਲੋਂ ਓ ਆਰ ਐਸ ਦੇ ਪੈਕੇਟਸ ਤੇ ਜ਼ਿੰਕ ਫ੍ਰੀ ਦਿੱਤੀ ਜਾਂਦੀ ਹੈ ਤੇ ਉਹਦੇ ਨਾਲ ਨਾਲ ਤੁਹਾਨੂੰ ਹੱਥ ਧੋਣੇ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਹਨ। ਨੰਗੀਆਂ ਚੀਜ਼ਾਂ ਬਿਲਕੁਲ ਨਾ ਖਿਲਾਈ ਜਾਣ, ਫਲ ਫਰੂਟ ਵੀ ਘਰ 'ਚ ਹੀ ਕੱਟ ਕੇ ਦਿੱਤੇ ਜਾਣ, ਘਰ ਦਾ ਹੀ ਖਾਣਾ ਖਿਲਾਇਆ ਜਾਏ। ਆਪਣੇ ਆਪਣੇ ਬੱਚਿਆਂ ਦੀ ਸਿਹਤ ਦਾ ਖਿਆਲ ਕਰੋ, ਧਿਆਨ ਰੱਖੋ।
ਮੈਂ Balwinder Singh, health supervisor, sub centre Pipli, P S C Jand Sahib, ਜ਼ਿਲ੍ਹਾ ਫਰੀਦਕੋਟ। ਚੰਗੀ ਖੁਰਾਕ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਉਹਨਾਂ ਦੇ ਆਸ਼ਾ ਵਰਕਰ ਜਿਹੜੀ ਕਿ ਉਹਨਾਂ ਦਾ ਚੈੱਕਅਪ ਕਰਾਉਣ ਜਾ ਵਾਸਤੇ ਜਾਂਦੇ ਆ, ਉਹਨਾਂ ਨੂੰ ਖੁਰਾਕ ਬਾਰੇ ਵੀ ਦੱਸਦੇ ਆ, ਜਿੰਨੇ ਵੀ ਜਿੰਨੇ ਅਨੀਮੀਆ ਦਾ ਕੋਈ ਹੋਰ, ਮਤਲਬ ਕਿ ਵੀ ਚੰਗੀ ਜਿਹੜੀ ਖੁਰਾਕ, ਫਲ ਫਰੂਟ, ਜਿਨ੍ਹਾਂ ਦਾ ਕੋਈ ਜਣੇਪਾ ਸਹੀ ਹੋ ਸਕੇ, ਐਚ ਬੀ ਨਾ ਡਾਊਨ ਹੋਵੇ, ਇਹ ਸਾਰੀ ਕੁਝ ਸਿਹਤ ਸਹੂਲਤਾਂ ਦੇ ਬਾਰੇ ਅਸੀਂ ਸਬ ਸੈਂਟਰ ਲੈਵਲ 'ਤੇ ਅਸੀਂ ਦੇ ਰਹੇ।
ਮੈਂ ਆਸ਼ਾ, Associate Professor, State Institute of Nursing and Paramedical Sciences, Badal, Punjab. ASHA worker ਤੇ ਸਿਹਤ ਅਧਿਕਾਰੀ ਘਰ ਜਾ ਕੇ ਲੋਕਾਂ ਨੂੰ ਸਹੀ ਖੁਰਾਕ, ਸਾਫ਼ ਸੁਥਰੇ ਪਾਣੀ ਅਤੇ ਟੀਕਾਕਰਨ ਦੀ ਮਹੱਤਤਾ ਬਾਰੇ ਜਾਗਰੂਕ ਕਰ ਰਹੇ ਹਨ। ਪੋਸ਼ਣ ਅਭਿਆਨ ਤਹਿਤ ਛੋਟੇ ਬੱਚਿਆਂ ਲਈ ਸੰਤੁਲਿਤ ਆਹਾਰ ਤੇ ਗਰਭਵਤੀ ਮਹਿਲਾਵਾਂ ਲਈ ਆਇਰਨ ਤੇ ਫੋਲਿਕ ਐਸਿਡ ਦੀਆਂ ਗੋਲੀਆਂ ਉਪਲਬਧ ਕਰਵਾਈਆਂ ਜਾ ਰਹੀਆਂ। ਸਕੂਲਾਂ ਅਤੇ ਆਂਗਣਵਾੜੀਆਂ ਵਿੱਚ ਵਿਸ਼ੇਸ਼ ਕੈਂਪ ਲਗਾ ਕੇ ਸਿਹਤ ਜਾਂਚ ਤੇ ਪੋਸ਼ਣ ਸਲਾਹ ਦਿੱਤੀ ਜਾ ਰਹੀ।
ਮੈਂ ਦਿਵੇਸ਼ ਕੁਮਾਰ, ਸਿਹਤ ਵਿਭਾਗ ਫਾਜ਼ਿਲਕਾ ਤੋਂ ਬਲੋਕ ਐਜੂਕੇਟਰ। ਪੋਸ਼ਣ ਮਹੀਨੇ ਦੇ ਦੌਰਾਨ ਗਰਭਵਤੀ ਔਰਤਾਂ ਤੇ ਬੱਚਿਆਂ ਦੀ ਚੰਗੀ ਸਿਹਤ ਲਈ ਸਾਡੇ ਵੱਲੋਂ ਆਸ਼ਾ ਵਰਕਰ ਨਾਲ ਪੋਸ਼ਣ ਮਾਹ ਬਾਰੇ ਜਾਣਕਾਰੀ ਦੇ ਰਹੀ ਹੈ ਤੇ ਲੋਕਾਂ ਨੂੰ ਜਾਗਰੂਕ ਕਰ ਰਹੀ ਹੈ। ਗਰਭਵਤੀ ਔਰਤਾਂ ਨੂੰ ਜਿਹੜੀ ਉਹਦੀ ਖੁਰਾਕ ਬਾਰੇ, ਅੱਛੀ ਆਇਰਨ ਦੀ ਕਮੀ ਨਾ ਹੋਵੇ, ਉਹਦੇ ਬਾਰੇ ਅਸੀਂ ਉਹਨਾਂ ਨੂੰ ਦਵਾਈਆਂ ਦੇ ਰਹੇ ਹਾਂ ਤੇ ਛੋਟੇ ਬੱਚੇ ਨੂੰ ਛੇ ਮਹੀਨੇ ਤੱਕ ਮਾਂ ਦੀ ਦੁੱਧ, ਛੇ ਮਹੀਨੇ ਤੋਂ ਬਾਅਦ ਪੂਰਨ ਆਹਾਰ ਉਹਨੂੰ ਜਿਹੜਾ ਹੈ ਸ਼ੁਰੂ ਕਰਵਾਉਣ ਬਾਰੇ ਅਸੀਂ ਪ੍ਰੇਰਿਤ ਕਰ ਰਹੇ ਹਾਂ ਕਿ ਛੇ ਮਹੀਨੇ ਤੋਂ ਬਾਅਦ ਉਹਨੂੰ ਸਪਲੀਮੈਂਟਰੀ ਡਾਈਟ ਸ਼ੁਰੂ ਕੀਤੀ ਜਾਵੇ, ਜੋ ਕਿ ਬੱਚੇ ਦੇ ਵਿਕਾਸ ਲਈ ਬਹੁਤ ਹੀ ਲਾਭਦਾਇਕ ਹੁੰਦੀ ਹੈ।
ਮੇਰਾ ਨਾਮ ਅਮਨਦੀਪ ਕੌਰ ਆ। ਮੈਂ ਐਜ ਏ ਹੈਲਥ ਵਰਕਰ ਜ਼ਿਲ੍ਹਾ ਮੋਗਾ ਦੇ ਵਿੱਚ ਕੰਮ ਕਰਦੀ ਹਾਂ। ਅਸੀਂ ਆਪਣੇ ਜ਼ਿਲ੍ਹੇ ਦੇ ਵਿੱਚ ਪੋਸ਼ਣ ਮਾਹ ਦੇ ਦੌਰਾਨ ਜੱਚਾ ਬੱਚਾ ਦੀ ਸਿਹਤ ਸੰਭਾਲ ਦੇ ਲਈ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਅਸੀਂ ਕੈਂਪ ਲਗਾਉਂਦੇ ਹਾਂ। ਸਾਡੇ ਨਾਲ ਆਸ਼ਾ ਵਰਕਰ ਦੀ ਵਿਸ਼ੇਸ਼ ਭੂਮਿਕਾ ਹੁੰਦੀ ਹੈ। ਆਸ਼ਾ ਵਰਕਰਾਂ ਡੋਰ ਟੂ ਡੋਰ ਜਾ ਕੇ ਆਪਦੇ ਏਰੀਆ ਵਿੱਚੋਂ ਜੱਚਾ ਬੱਚਾ ਲੈ ਕੇ ਆਉਂਦੀਆਂ ਨੇ। ਉਹਨਾਂ ਦਾ ਪੂਰਨ ਟੀਕਾਕਰਨ ਕੀਤਾ ਜਾਂਦਾ, ਰਜਿਸਟ੍ਰੇਸ਼ਨ ਕੀਤੀ ਜਾਂਦੀ ਆ, ਉਹਨਾਂ ਨੂੰ ਮਾਰੂ ਬਿਮਾਰੀਆਂ ਤੋਂ ਬਚਾਉਣ ਲਈ।
ਮੇਰਾ ਨਾਮ ਗੁਰਦੀਪ ਕੌਰ, ਮੈਂ ਆਂਗਣਵਾੜੀ ਮੁਲਾਜ਼ਮ ਦੇ ਤੌਰ ਤੇ ਪਿੰਡ ਲਖਨੌਰ, ਜ਼ਿਲ੍ਹਾ ਮੋਹਾਲੀ ਵਿੱਚ ਕੰਮ ਕਰ ਰਹੀ ਹਾਂ। ਆਪਣੇ ਜਿਹੜਾ ਬੱਚੇ ਆ ਉਹਨਾਂ ਦਾ weight ਉਹ ਸਹੀ ਹੋਣਾ ਚਾਹੀਦਾ, ਬੱਚਾ ਕੁਪੋਸ਼ਿਤ ਨਹੀਂ ਹੋਣਾ ਚਾਹੀਦਾ, ਬੱਚੇ ਦੀ ਹਾਈਟ ਠੀਕ ਹੋਣੀ ਚਾਹੀਦੀ ਹੈ। ਔਰ ਆਏ ਮਹੀਨੇ ਅਸੀਂ weight height ਕਰਕੇ ਉਹਨਾਂ ਨੂੰ ਸਾਰੀ ਗੱਲਬਾਤ ਦੱਸਦੇ ਹਾਂ ਵੀ ਜੋ ਖਾਣਾ ਨਹੀਂ ਖਾਣਾ, ਔਰ ਇਹੀ ਸੁਚੇਤ ਕਰਦੇ ਹਾਂ ਕਿ ਸਿਹਤ ਪ੍ਰਤੀ ਬਿਲਕੁਲ ਠੀਕ ਠਾਕ ਰਹੋ।
ਮੈਂ ਮੋਨਿਕਾ, ਆਂਗਣਵਾੜੀ ਵਰਕਰ, ਪਠਾਨਕੋਟ। ਅਸੀਂ ਪੋਸ਼ਣ ਮਾਹ ਦੇ ਤਹਿਤ ਪਹਿਲੇ ਦਿਨ ਆਪਾਂ ਪਲੈਜ ਔਨ ਪੋਸ਼ਣ ਮਾਹ ਕੀਤੀ ਸੀ, ਜਿਸ ਦੇ ਵਿੱਚ ਸਹੁੰ ਚੁਕਾਈ ਗਈ ਕਿ ਆਪਾਂ ਪੋਸ਼ਣ ਦੇ ਤਹਿਤ ਵੱਖ-ਵੱਖ ਗਤੀਵਿਧੀਆਂ ਕਰਾਂਗੇ। ਇਸ ਦੇ ਵਿੱਚ ਗਰੋਥ ਮੋਨੀਟਰਿੰਗ ਆਫ ਚਿਲਡਰਨ ਕੀਤੀ ਗਈ, promotion of low consumption of sugar and oil ਕੀਤਾ ਗਿਆ, growth monitoring camp for children and adolescence girls ਕੀਤੀਆਂ ਗਈਆਂ। ਇਸ ਦੇ ਵਿੱਚ ਆਪਾਂ ਵੱਖਰੇ ਵੱਖਰੇ ਵਰਗ ਦੇ ਲੋਕਾਂ ਦੇ ਲਈ ਵੱਖ-ਵੱਖ ਗਤੀਵਿਧੀਆਂ ਕਰਦੇ ਹਨ ਅਤੇ ਆਸ-ਪਾਸ ਦੇ ਏਰੀਏ ਦੇ ਲੋਕਾਂ ਨੂੰ ਬੁਲਾਉਂਦੇ ਹਾਂ, ਜਿਸ ਦੇ ਤਹਿਤ ਉਹਨਾਂ ਨੂੰ ਜਾਗਰੂਕ ਕੀਤਾ ਜਾਂਦਾ ਹੈ ਕਿ ਆਪਣੀ ਅਸੀਂ ਸਿਹਤ, ਪਰਿਵਾਰ ਅਤੇ ਬੱਚਿਆਂ ਨੂੰ ਕਿਸ ਤਰ੍ਹਾਂ ਠੀਕ ਰੱਖ ਸਕਦੇ ਹਾਂ।
ਅੱਜ ਦੇ ਪ੍ਰੋਗਰਾਮ ਵਿੱਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਫਰੀਦਕੋਟ ਤੋਂ ਤਰਸੇਮ ਕੁਮਾਰ, ਮੋਹਾਲੀ ਤੋਂ ਮਨੋਜ ਗਿਰਧਰ, ਗੁਰਦਾਸਪੁਰ ਤੋਂ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਪਠਾਨਕੋਟ ਤੋਂ ਰਜਨੀਸ਼, ਪਟਿਆਲਾ ਤੋਂ ਰਾਓ ਵਰਿੰਦਰ, ਮੋਗਾ ਤੋਂ ਊਸ਼ਾ ਕੌਰ ਜਸ਼ਨ, ਮਾਨਸਾ ਤੋਂ ਜੋਗਿੰਦਰ ਮਾਨ ਤੇ ਫਾਜ਼ਿਲਕਾ ਤੋਂ ਜੈਲੇਸ਼ ਛਠਈ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਏਗੀ ਗੱਲਬਾਤ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ। ਨਮਸਕਾਰ। ਪੇਸ਼ਕਾਰੀ ਸਹਾਇਕ ਅਮਨਪ੍ਰੀਤ ਕੌਰ, ਪੇਸ਼ਕਸ਼ ਰਾਜੇਸ਼ ਬਾਲੀ।